ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਜਿੰਨੇ ਵੀ ਆਪਣੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ। ਤੇ ਅੱਜ ਆਪਾਂ ਪਹੁੰਚਿਆ ਬਾਈ ਮੋੜ ਮੰਡੀ, ਤੇ ਮੋੜ ਮੰਡੀ ਦੇ ਇਰਦ ਗਿਰਦ ਜਿੰਨੇ ਵੀ ਪਿੰਡ ਪੈਂਦੇ ਉਹਨਾਂ ਖਾਤਰ ਇੱਕ ਖੁਸ਼ਖਬਰੀ ਹੈ ਬਾਈ। ਇਹ ਹੈ ਗਰਲ ਸਕੂਲ, ਇੱਧਰ ਪੁਰਾਣੀ ਸਬਜ਼ੀ ਮੰਡੀ ਰਹਿ ਗਈ ਤੇ ਇੱਧਰਲੀ ਸਾਈਡ ਰਹਿ ਗਿਆ ਪੁਰਾਣਾ ਡੀਐਸਪੀ ਦਫ਼ਤਰ ਕਚਹਿਰੀਆਂ। ਤੇ ਆਹ ਸਾਹਮਣੇ ਇੱਕ ਕੋਰੀਅਰ ਵਾਲੇ ਭਰਾ ਨੇ ਆਪਣੇ ਬਾਈ, ਮਨਦੀਪ ਦੀਪ ਭੁੱਲਰ ਕਹਿ ਦਿੰਦੇ ਆ, ਇੱਕ ਸਤਵੀਰ ਹੈ ਮੁੰਡੇ ਦਾ ਨਾਂ। ਇਹਨਾਂ ਨੇ ਬਾਈ ਕੋਰੀਅਰ ਦਾ ਕੰਮ ਤੋਰਿਆ ਗਾ, ਜਿਹੜਾ ਆਪਾਂ ਬਾਹਰ ਨਹੀਂ ਆਪਣੇ ਬੱਚੇ ਕਿਸੇ ਦੇ ਗਏ ਹੋਏ ਕਿਸੇ ਵੀ ਦੇਸ਼, Canada, America, England, New Zealand, Australia, Dubai, Portugal, ਕਿਤੇ ਵੀ ਗਏ ਨੇ ਜਾਂ ਜਰਮਨ ਵਗੈਰਾ ਕਿਤੇ ਵੀ ਗਏ ਨੇ, ਆਪਾਂ ਮਗਰ ਪਾਰਸਲ ਭੇਜਦੇ ਹਾਂ ਜਾਂ ਕੋਈ ਸਮਾਨ ਭੇਜਣਾ ਹਨਾ। ਤੇ ਬਾਕੀ ਆਪਾਂ ਗੱਲ ਬਾਈਆਂ ਨਾਲ ਕਰਾਂਗੇ। ਤੇ ਆ ਇਹਨਾਂ ਦਾ ਐਡਰੈਸ ਹੈ ਬਾਈ, ਉੱਤੇ ਨੰਬਰ ਵੀ ਲਿਖੇ ਹੋਏ ਨੇ ਹਨਾ। ਤੇ ਬਾਕੀ ਸਿਰੇ ਮੈਂ ਕਾਰਡ ਵੀ ਮੈਂਸ਼ਨ ਕਰੂੰਗਾ, ਨੰਬਰ ਵੀ ਪੁੱਛਣਾ ਕਰਨਾ ਤੁਸੀਂ ਫੋਨ ਲਾ ਕੇ ਤੇ ਮਿਲਾਉਣੇ ਆ ਤੁਹਾਨੂੰ ਬਾਈਆਂ ਨਾਲ, ਕਰਦੇ ਆ ਗੱਲ ਜਾ ਕੇ। ਇਹ ਮੋੜ ਮੰਡੀ ਬਠਿੰਡੇ ਸ਼ਹਿਰ ਦੀ ਮੰਡੀ ਹੈ। ਕੀ ਹਾਲ ਨੇ ਮਿੱਤਰੋ?
ਠੀਕ ਹੈ ਜੀ, ਤੁਸੀਂ ਦੱਸੋ ਜੀ।
ਮਨਦੀਪ ਕਿਵੇਂ ਹੋ? ਠੀਕ ਠਾਕ ਹੈ ਬਾਈ?
ਠੀਕ ਹੈ ਜੀ, ਵਧੀਆ, ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ ਵਧੀਆ।
ਕੀ ਹਾਲ ਨੇ ਬਾਈ ਸਤਵੀਰ?
ਵਧੀਆ ਜੀ ਵਧੀਆ।
ਵਧੀਆ, ਠੀਕ ਠਾਕ। ਲਈ ਮਿੱਤਰੋ ਆਪਾਂ ਮੁੰਡਿਆਂ ਨੂੰ ਮਿਲ ਲਏ। ਇਹ ਹੈ ਮਨਦੀਪ ਭੁੱਲਰ ਤੇ ਬਾਈ ਹੈ ਸਤਵੀਰ। ਇਹਨਾਂ ਨੇ ਇਹ ਕੰਮ ਤੋਰਿਆ ਹੈਗਾ ਕੋਰੀਅਰ ਦਾ, ਤੇ ਟਿਕਟਾਂ ਵਗੈਰਾ ਵੀ ਕਰਦੇ ਆ ਜਹਾਜ਼ ਦੀਆਂ। ਮਨਦੀਪ ਬਾਈ, ਇਹ ਜਿਹੜਾ ਕੋਰੀਅਰ ਹੈਗਾ
ਹਾਂਜੀ,
ਕਿਸ ਤਰੀਕੇ ਨਾਲ ਜਾਂਦਾ ਹੈ, ਕਿਹੜੇ ਕਿਹੜੇ ਦੇਸ਼ਾਂ 'ਚ ਭੇਜ ਦਿੰਦੇ ਆਪਾਂ?
ਇਹ ਜੀ ਦੋ ਤਰੀਕਿਆਂ ਨਾਲ ਜਾਂਦਾ। ਇੱਕ ਤਾਂ ਹੁੰਦਾ ਚਾਰ ਤੋਂ ਸੱਤ ਦਿਨਾਂ ਵਾਲਾ, ਇੱਕ ਹੁੰਦਾ ਜੀ ਦਸ ਤੋਂ ਪੰਦਰਾਂ ਦਿਨਾਂ ਵਾਲਾ।
ਠੀਕ ਹੈ ਬਾਈ
ਅੱਡ ਅੱਡ ਸਮਾਨ ਅੱਡ ਅੱਡ ਹਿਸਾਬ ਨਾਲ ਜਾਂਦਾ ਜੀ। ਜਿਵੇਂ ਘਿਓ ਵੱਧ ਟਾਈਮ 'ਚ ਜਾਂਦਾ, ਜਿਹੜੇ ਜਿਹੜੇ ਕੱਪੜੇ ਵਗੈਰਾ ਜੀ ਉਹ ਆਪਾਂ ਉਹ ਸੇ ਪਹਿਲਾਂ ਵੀ ਪਾ ਜਾਂਦੇ ਟਾਈਮ ਨਾਲ ਜੀ।
ਜੀ। ਜੀ
ਅੱਡ ਅੱਡ ਇਹਨਾਂ ਦਾ ਰੇਟ ਆ ਜੀ ਸਾਰਿਆਂ ਦਾ।
ਟਾਈਮ ਨਾਲ
ਅਤੇ ਆਪਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਸੇ ਵੀ ਕੰਟਰੀ 'ਚ ਜਾਂ ਇੰਡੀਆ 'ਚ ਵੀ ਕਿਸੇ ਪਾਸੇ ਵੀ ਕਰਵਾਉਣਾ, ਹਾਂ ਭੇਜ ਸਕਦੇ।
ਕਰਵਾਉਣਾ ਭੇਜ ਸਕਦੇ ਹਾਂ। ਇੱਕ ਮੈਨੂੰ ਹੋਰ ਗੱਲ ਦੱਸੀ ਬਾਈ, ਜਿਵੇਂ ਤੂੰ ਕਿਹਾ ਵੀ ਅੱਡ ਅੱਡ ਤਰੀਕੇ ਇਹਨਾਂ ਦੇ ਭੇਜਣ ਦੇ, ਠੀਕ ਹੈ, ਅੱਡ ਅੱਡ ਉਹ ਹੈ ਵੀ ਰੇਟ ਵੀ ਅਲੱਗ-ਅਲੱਗ ਹੈ ਕਿ ਵੀ ਡੇ ਬਾਈ ਡੇ ਰੇਟ ਹੁੰਦਾ, ਰੋਜ਼ਾਨਾ ਰੇਟ ਹੁੰਦਾ ਹੈ ਕੋਈ?
ਹਾਂਜੀ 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 ਇਹਨਾਂ ਦਾ ਰੋਜ਼ਾਨਾ ਰੇਟ ਹੁੰਦਾ ਜੀ, ਡੇ ਬਾਈ ਡੇ। ਅੱਜ ਰੇਟ ਹੋਰ ਆ ਜੀ, ਕੱਲ੍ਹ ਨੂੰ ਰੇਟ ਹੋਰ ਆ।
ਹੂੰ
ਜਿਵੇਂ ਆਪਣਾ ਵਜਨ ਵਧੀ ਜਾਂਦਾ ਜੀ, ਉਵੇਂ ਆਪਣਾ ਰੇਟ ਘਟੀ ਜਾਂਦਾ ਜੀ।
ਹੂੰ ਫਿਰ ਤੁਸੀਂ ਰੇਟ ਕਿਵੇਂ ਲਵਾਉਣੇ ਹੋ ਕੋਰੀਅਰ ਦਾ, ਵੀ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇੰਨੇ ਪੈਸੇ 'ਚ ਇੰਨੇ ਕੋਰੀਅਰ ਵਗ ਜੋ ਇੱਥੇ ਜਾਊਗਾ?
ਇਹ ਆਪਾਂ ਆਪ I D ਲੈਤੀ ਹੋਈ ਹੈ ਜੀ, ਆਪਾਂ ਇੱਥੋਂ ਟਰੈਕਿੰਗ I D ਲਾਉਣੇ ਆ ਜੀ, ਇੱਥੋਂ ਸਿੱਧਾ ਸਮਾਨ ਆਪਾਂ ਦਿੱਲੀ ਪਹੁੰਚਾਉਣੇ ਆ ਜੀ।
ਠੀਕ ਹੈ, ਇੱਥੋਂ ਦਿੱਲੀ, ਦਿੱਲੀ ਤੋਂ ਗਾਹਾਂ ਜਾਂਦਾ ਹੈ।
ਹਾਂਜੀ ਹਾਂਜੀ ਆਪਣੇ, ਹਾਂਜੀ, ਦਿੱਲੀ ਤੋਂ ਗਾਹਾਂ ਜਾਂਦਾ ਆਪਣਾ।
ਜੇ ਤੁਸੀਂ ਜੇ ਤੁਸੀਂ ਕਿਸੇ ਬੰਦੇ ਨੇ ਰੇਟ ਲੈਣਾ ਹੋਵੇ, ਪੁੱਛਣਾ ਹੋਵੇ ਮੈਂ ਦਸ ਕਿਲੋ ਜਾਂ ਬਾਰਾਂ ਕਿਲੋ, ਪੰਦਰਾਂ ਕਿਲੋ, ਕਿੰਨੇ ਕਿਲੋ ਤੱਕ ਸਮਾਨ ਭੇਜ ਸਕਦੇ ਹਾਂ ਵੱਧ ਤੋਂ ਵੱਧ ਆਪਾਂ?
ਹਾਂਜੀ,
ਵੱਧ ਤੋਂ ਵੱਧ ਕਿੰਨਾ ਹੀ ਭੇਜ ਦਿਓ,
ਅੰਦਾਜ਼ਾ ਕਿ ਪੰਜਾਹ ਕਿਲੋ, ਸੌ ਕਿਲੋ ਤੱਕ,
ਕਿੰਨਾ ਮਰਜ਼ੀ, ਕਿੰਨੀ ਭੇਜ ਲਓ ਜੀ, ਪੰਜ ਸੌ ਕਿਲੋ ਭੇਜ ਲਓ ਜੀ।
ਕਿੰਨਾ ਵੀ ਹੋਵੇ।
ਪੰਜ ਸੌ ਕਿਲੋ ਭੇਜ ਦਿਓ ਭਾਵੇਂ ਦੀ।
ਹਾਂ, ਕਿੰਨੇ ਹੀ ਭੇਜ ਲਓ ਜੀ।
ਤੇ ਵੀ ਮੰਨ ਲਓ ਵੀ ਆਪਾਂ ਮੰਨ ਕਿਸੇ ਬੰਦੇ ਨੇ ਆਪਦਾ ਟਰੈਕ ਕਰਕੇ ਤੁਹਾਥੋਂ ਰੇਟ ਲਵਾਉਣਾ ਹੈ ਦਸ ਕਿਲੋ ਤੱਕ, ਤੁਸੀਂ ਟਰੈਕ ਕਰਨ ਖਾਤਰ ਉਹਦਾ ਪੋਸਟਲ ਕੋਡ ਲੈਂਦੇ ਹੋ ਜਾਂ ਐਡਰੈਸ ਵਗੈਰਾ ਲੈਂਦੇ ਹੋ ਕਿ ਉੱਦਾਂ ਹੀ ਸ਼ਹਿਰ ਤੋਂ ਹੀ ਕਰ ਲੈਂਦੇ ਹੋ?
ਹਾਂਜੀ, ਨਹੀਂ, ਇਹ ਪੋਸਟਲ ਕੋਡ ਲੈਂਦੇ ਉਹਨਾਂ ਦਾ ਜੀ, ਫੁੱਲ ਐਡਰੈਸ
ਐਡਰੈਸ।
Postal code.
ਲੈਂਦੇ ਉਹਨਾਂ ਦਾ ਜੀ।
ਲਓ ਵੀ ਬਾਈ, ਜੇ ਕੋਈ ਹੋਰ ਵੀ ਨੌਲੇਜ ਲੈਣੀ ਆ ਭਰਾਵਾਂ ਤੋਂ, ਮੈਂ ਦੋਨੇ ਭਰਾ ਬਾਈ ਮਨਦੀਪ ਭੁੱਲਰ ਦਾ ਤੇ ਬਾਈ ਸਤਵੀਰ ਦਾ ਨੰਬਰ ਮੈਂਸ਼ਨ ਕਰੂੰਗਾ।
ਹਾਂਜੀ
ਜਿੰਨੇ ਵੀ ਆਪਣੇ ਨੇੜਲੇ ਪਿੰਡਾਂ ਵਾਲੇ ਨੇ, ਮਤਲਬ ਕਿ ਤਲਵੰਡੀ ਤੋਂ ਲਾ ਕੇ ਮੋੜ ਮੰਡੀ ਤੱਕ, ਕੋਟਸ਼ਮੀਰ ਤੋਂ ਲਾ ਕੇ ਮੋੜ ਮੰਡੀ ਤੱਕ, ਜਾਂ ਮਾਨਸਾ ਤੋਂ ਲਾ ਕੇ ਮੋੜ ਮੰਡੀ ਤੱਕ ਤੇ ਰਾਮਪੁਰੇ ਤੋਂ ਲਾ ਕੇ ਮੋੜ ਮੰਡੀ ਤੱਕ, ਮਤਲਬ ਕਿ ਆ ਨੇੜੇ ਤੇੜੇ ਜਿਹੜੇ ਪੰਜਾਹ ਸੱਠ ਪਿੰਡ ਨੇ ਬਾਈ, ਜਿਨ੍ਹਾਂ ਦੇ ਕਿਸੇ ਬੱਚਿਆਂ ਨੇ ਸਮਾਨ ਬਾਹਰ ਭੇਜਣਾ, ਜਿਵੇਂ ਕੱਪੜੇ ਆ ਗਏ, ਕੋਈ ਖਾਣ ਵਾਲਾ ਸਮਾਨ ਹੈ ਜਾਂ ਕੋਈ ਹੋਰ ਸਮਾਨ ਉਹਨਾਂ ਦੇ ਪਹਿਨਣ ਵਾਲਾ, ਰਫ ਯੂਜ਼ ਕਰਨ ਵਾਲਾ, ਹਨਾ, ਉਹ ਚੀਜ਼ਾਂ ਬਾਹਰ ਆਪਾਂ ਭੇਜਣੀਆਂ ਨੇ, ਤਾਂ ਉਹ ਬਾਈ ਇਹਨਾਂ ਭਰਾਵਾਂ ਨੂੰ ਆ ਕੇ ਮਿਲ ਲਿਓ।
ਹਾਂਜੀ ਹਾਂਜੀ
ਕਈ ਵਾਰੀ ਕੋਈ ਚੀਜ਼ ਵਸਤ ਵਗੈਰਾ ਪੁੱਛਣੀ ਹੈ ਕਿਸੇ ਵੀ ਭੈਣ ਭਾਈ ਨੇ, ਹਨਾ, ਬੇਝਿਜਕ ਹੋ ਕੇ ਫੋਨ ਤੇ ਨੰਬਰ ਲਾ ਲਿਓ। ਕੋਈ ਵੀ ਨੌਲੇਜ ਲੈਣੀ ਹੈ, ਉਹਦਾ ਕੋਈ ਫੀਸ ਪੱਪਾ ਨਹੀਂ, ਕੋਈ ਕੁਛ ਨਹੀਂ ਬਾਈ, ਹਨਾ, ਭਰਾ ਆਪਣੇ ਇੰਨਾ ਕੁ ਇਹ ਗਾਈਡ ਕਰਨਗੇ।
ਹਾਂਜੀ
ਤੇ ਇੱਕ ਗੱਲ ਹੋਰ ਵੀ ਹੈ, ਜੇ ਕਿਸੇ ਤੋਂ ਕੋਰੀਅਰ ਭੇਜਣਾ ਕਿਸੇ ਨੇ, ਘਰੇ ਆਪਦੇ ਕਲੈਕਟ ਕਰ ਲਿਓ ਤੇ ਘਰੋਂ ਆ ਕੇ ਵੀ ਸਮਾਨ ਲੈ ਜਾਣਗੇ।
ਹਾਂਜੀ ਹਾਂਜੀ
ਇਹ ਇੰਨਾ ਕੁ ਆਪਣੇ ਭਰੱਪੇ ਤੌਰ ਤੇ ਹੈ ਵੀ ਉੱਦਾਂ ਹੀ ਪੰਜਾਬੀਆਂ 'ਚ ਇਨਸਾਨੀਅਤ ਹੁੰਦੀ ਹੈ ਨਾ, ਉਹ ਚੀਜ਼।
ਹਾਂਜੀ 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 ਉਹ ਆਪਾਂ ਫ੍ਰੀ ਪੈਕਿੰਗ ਕਰਦੇ ਹਾਂ, ਫ੍ਰੀ ਜੀ, ਫ੍ਰੀ ਆਪਾਂ ਅਗਲੇ ਦਾ ਸਮਾਨ ਲਿਆ ਆਵਾਂਗੇ ਘਰੋਂ ਜੀ।
ਠੀਕ ਹੈ,
ਬਸ ਜਿਹੜਾ ਰੇਟ ਲੱਗੂਗਾ ਬਸ ਉਹੀ ਰੇਟ ਲੱਗੂਗਾ ਜੀ ਕੰਪਨੀ।
ਠੀਕ ਹੈ ਬਾਈ, ਉਹੀ ਰੇਟ ਲੱਗੂਗਾ।
ਹਾਂਜੀ, ਉਹਦਾ ਆਪਾਂ ਕੋਈ ਖਰਚਾ ਵਗੈਰਾ ਨਹੀਂ ਲੈਂਦੇ ਜਾਂ ਚੱਕ ਕੇ ਲਿਆਉਣ ਦਾ ਜੀ, ਅਤੇ ਨਾ ਆਪਾਂ ਪੈਕਿੰਗ ਕਰਨ ਦਾ ਕੋਈ ਫੀਸ ਨਹੀਂ ਲੈਂਦੇ।
ਹੂੰ ਹੂੰ ਮੈਂ ਤੁਹਾਡਾ ਨਾ ਇੱਕ ਆਹ ਪੜ੍ਹਿਆ ਸੀ ਯਾਰ, ਪੋਸਟਰ ਲੱਗਿਆ ਹੋਇਆ ਤੇ ਇਹ ਟਿਕਟਾਂ ਵੀ ਲਿਖੀਆਂ ਹੋਈਆਂ, express way courier service and the air ਟਿਕਟਾਂ, ਮਤਲਬ ਕਿ ਕੋਰੀਅਰ ਦੇ ਨਾਲ ਟਿਕਟਾਂ ਦਾ ਕੰਮ ਵੀ ਕਰਦੇ ਹੋ?
ਹਾਂਜੀ
ਹਾਂਜੀ।
ਹਾਂਜੀ ਹਾਂਜੀ ਆਪਾਂ ਟਿਕਟਾਂ ਦਾ ਕੰਮ ਕਰਦੇ।
ਕਈ ਵਾਰੀ ਕਿਸੇ ਨੇ ਟਿਕਟਾਂ ਟੁਕਟਾਂ ਵੀ ਲੈਣੀਆਂ ਬਾਈ, ਦੂਰ ਨੇੜੇ ਜਹਾਜ਼ ਜਹੂਜ਼ ਦੀਆਂ ਜਾਣਾ ਜੂਣਾ, ਤਾਂ ਇੱਥੇ ਆ ਕੇ ਕੰਟੈਕਟ ਕਰ ਲਿਓ ਤੇ ਬਾਈ ਟਿਕਟਾਂ ਵੀ ਕਰਵਾ ਦਿੰਦੇ ਨੇ ਕਿ ਨਹੀਂ।
ਹਾਂਜੀ
ਤੇ ਪੈਕਿੰਗ ਕਿਸ ਹਿਸਾਬ ਨਾਲ ਕਰਦੇ ਹੋ ਕੋਰੀਅਰ ਦੀ ਬਾਈ? ਕੋਈ ਕੋਰੀਅਰ ਤੁਹਾਡੇ ਕੋਲੇ ਭੇਜਣ ਵਾਲਾ ਤਿਆਰ ਪਿਆ ਹੋਵੇ, ਆਪਾਂ ਦਿਖਾ ਸਕੀਏ ਲੋਕਾਂ ਨੂੰ ਵੀ ਇਸ ਤਰੀਕੇ ਨਾਲ ਪੈਕਿੰਗ ਜਾਂਦੀ ਹੈਗੀ।
ਹਾਂਜੀ ਹਾਂਜੀ ਆਹ ਪਏ ਜੀ ਦੋ, ਆਪਾਂ ਵਧੀਆ ਪੈਕਿੰਗ ਪੈਕਿੰਗ ਪੂਰਾ ਵਧੀਆ ਇਹਨਾਂ ਦੇ ਚੇਪੀਆਂ ਲਾਉਣੇ, ਚੰਗਾ ਗੱਤਾ ਲਾਉਣੇ ਆਪਾਂ ਇਹਨਾਂ ਦੇ ਜੀ।
ਦਿਖਾਈ ਮਾੜਾ ਜਿਹਾ ਮਨਦੀਪ। ਐਂ ਪੈਕਿੰਗ ਹੋ ਕੇ ਸਮਾਨ ਜਾਂਦਾ ਬਾਈ ਇਸ ਤਰੀਕੇ ਨਾਲ, ਜਿਵੇਂ ਆਹ ਸੇ ਇਸ ਤਰੀਕੇ ਨਾਲ, ਹਨਾ।
ਹਾਂਜੀ
ਤੇ ਬਾਈ ਇਹ ਸਮਾਨ ਦੀ ਜ਼ਿੰਮੇਵਾਰੀ ਹੈ ਤੁਹਾਡੀ ਜਦੋਂ ਭੇਜਦੇ ਹੋ ਤੁਸੀਂ
ਹਾਂਜੀ ਆਪਣੀ ਪੂਰੀ ਜ਼ਿੰਮੇਵਾਰੀ ਹੈ ਪਹੁੰਚਣ ਤੱਕ ਦੀ ਜੀ, ਬਿਨਾਂ ਪਹੁੰਚਦੇ।
ਪਹੁੰਚਣ ਤੱਕ ਦੀ, ਵੀ ਜਿੰਨਾ ਚਿਰ ਅਗਲੇ ਦੇ ਹੱਥ ਨਹੀਂ ਜਾਂਦਾ ਉਹਨਾਂ ਚਿਰ ਤੁਸੀਂ ਆਪਦੀ ਰਿਸਪੌਂਸਿਬਿਲਟੀ ਚੱਕਦੇ ਹੋ।
ਹਾਂਜੀ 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 ਆਪਦੀ ਆਪਣੀ ਪੂਰੀ ਰਿਸਪੌਂਸੀਬਿਲਟੀ ਹੈ ਜੀ।
ਤੇ ਵੀ ਜੇ ਕੋਈ ਹੈਪਨ ਹੁੰਦਾ, ਰਾਹ 'ਚ ਰੁਕਦਾ ਕਰਦਾ ਜਾਂ ਉਹ ਕਰਦਾ, ਵਾਪਸ ਆਉਂਦਾ ਤੁਹਾਡੇ ਕੋਲੇ ਕਿ ਕਿੱਥੇ ਹੁੰਦਾ ਇਹ?
ਨਹੀਂ, ਉਹਦਾ ਆਪਾਂ ਕਲੇਮ ਪਾ ਦਿੰਦੇ ਹਾਂ ਕੰਪਨੀ ਵਗੈਰਾ ਨੂੰ ਜੀ। ਜੇ ਕੋਈ ਗੱਲਬਾਤ ਹੁੰਦੀ ਹੈ ਜਾਂ ਸਮਾਨ ਖਰਾਬ ਵਗੈਰਾ ਹੁੰਦਾ, ਉਹਦਾ ਫਿਰ ਖਰਚਾ ਵਗੈਰਾ ਕੰਪਨੀ ਵਗੈਰਾ ਤੋਂ ਲੈ ਕੇ ਆਪਾਂ ਅਗਲੇ ਨੂੰ ਦੇ ਦਿੰਦੇ ਹਾਂ ਜੀ।
ਠੀਕ ਹੈ, ਅਗਲੇ ਨੂੰ ਦੇ ਦਿੰਦੇ ਆ।
ਹਾਂਜੀ।
ਪਰ ਤਕਰੀਬਨ ਇਹ ਜਿਹਾ ਕੋਈ ਕੇਸ ਆਇਆ ਮੂਹਰੇ ਕਿ ਨਹੀਂ?
ਨਹੀਂ ਨਹੀਂ, ਇਹ ਜਿਹਾ ਕੇਸ ਆਉਂਦਾ ਨਹੀਂ ਲਗਭਗ ਜੀ।
ਪਹਿਲਾਂ ਹੀ ਦੱਸ ਦਿੰਦੇ ਜੀ ਆਪਾਂ ਅਗਲੇ ਨੂੰ,
ਤਕਰੀਬਨ ਆਉਂਦੇ ਨੇ।
ਹਾਂਜੀ, ਆਪਾਂ ਪਹਿਲਾਂ ਹੀ ਚੀਜ਼ ਦੱਸ ਦਿੰਦੇ।
ਜਿਹੜੀ ਵੀ ਚੀਜ਼ ਖਰਾਬ ਹੁੰਦੀ ਆ, ਕੋਈ ਕੋਈ ਵੀ ਚੀਜ਼ ਨਹੀਂ ਜਾਣੀ ਜਾਂ ਖਰਾਬ ਹੋਊ, ਉਹ ਆਪਾਂ ਪਹਿਲਾਂ ਹੀ ਦੱਸ ਦਿੰਦੇ ਜੀ ਬੰਦੇ ਨੂੰ।
ਹਾਂ, ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਜਾ ਸਕਦੀਆਂ ਕੱਪੜਿਆਂ 'ਚ, ਕਿਹੜੇ ਕਿਹੜੇ ਜਾ ਸਕਦੇ ਆ, ਖਾਣ ਪੀਣ ਵਾਲੀਆਂ ਚੀਜ਼ਾਂ 'ਚ ਕਿਹੜੀਆਂ ਜਾ ਸਕਦੀਆਂ, ਦਵਾਈਆਂ ਵਗੈਰਾ, ਉਹਦਾ ਕੀ ਕੋਰੀਅਰ ਦਾ ਅਲੱਗ ਹੈ ਚੀਜ਼ਾਂ? ਇਹ ਮਾੜੀ ਚਾਨਣਾ ਪਾਈ ਤੇ ਬਾਈ ਸਤਵੀਰ ਤੂੰ ਦੱਸੀ ਯਾਰ ਮਾੜਾ ਜਿਹਾ,
ਇਹ
ਬਈ ਨਸ਼ੇ ਨੂੰ ਛੱਡ ਕੇ ਬਸ ਬਸ ਸਾਰੀਆਂ ਚੀਜ਼ਾਂ ਹੀ ਵਗ ਜਾਂਦੀਆਂ, ਬਸ ਨਸ਼ਾ ਨਾ ਹੋਵੇ, ਬਸ ਕੋਈ ਵੀ ਚੀਜ਼ ਨਸ਼ੀਲੀ।
ਜਿਵੇਂ ਦਵਾਈ ਭੇਜਣੀ ਹੈ, ਦਵਾਈ ਖਾਤਰ ਕੀ ਰਿਸਪੌਂਸਿਬਿਲਟੀ ਹੈ ਕਿਸੇ ਬੰਦੇ ਨੂੰ
ਹਾਂ, ਦਵਾਈ ਦੀ ਬਸ ਆਪਾਂ ਨੂੰ ਪਰਚੀ ਚਾਹੀਦੀ ਆ, ਡਾਕਟਰ ਦੀ ਬਿੱਲ ਚਾਹੀਦਾ ਅਤੇ ਹਾਂ, ਬਿੱਲ ਅਤੇ ਪਰਚੀ।
ਜੀ ਡਾਕਟਰ ਦਾ? ਇਹਦਾ ਪਾਰਸਲ ਦੇ ਨਾਲ ਜਿਵੇਂ ਕੱਪੜਿਆਂ ਦੇ ਨਾਲ ਹੀ ਪਾਇਆ ਜਾਂਦਾ ਕਿ
ਨਹੀਂ ਨਹੀਂ, ਉਹ ਦਵਾਈ ਅੱਡ ਹੁੰਦੀ ਹੈ ਜੀ। ਦਵਾਈ ਅਲੱਗ ਭੇਜਦੇ ਆ, ਵਿੱਚ ਕੱਪੜਿਆਂ 'ਚ ਪਾ ਕੇ ਹੀ ਭੇਜ ਦਿੰਦੇ ਜੀ, ਪਰ ਉਹਦੀ ਫੀਸ ਰਾਹ 'ਚ ਖੜ੍ਹ ਜਾਂਦੀ ਹੈ ਜੀ ਅਤੇ ਉਹਦਾ ਫਿਰ ਆਉਂਦਾ ਜੀ ਆਪਾਂ ਨੂੰ ਇਸ਼ੂ ਆਉਂਦਾ।
ਦਵਾਈ ਦਾ ਪਾਰਸਲ ਅਲੱਗ ਤੋਂ? ਹੂੰ ਪ੍ਰੋਬਲਮ ਆਉਂਦੀ ਹੈ ਇਹਦੀ,
ਹਾਂਜੀ ਹਾਂ, ਵੀ ਆਪਾਂ ਅੱਡ ਹੀ ਭੇਜਦੇ ਹਾਂ ਜੀ, ਉਹਦਾ
ਕਸਟਮ
ਅੱਡ
ਕੋਈ ਇੰਨਾ ਖਰਚਾ ਨਹੀਂ ਹੈਗਾ ਜੀ, ਉਹ ਇੱਕੋ ਸੇਮ ਹੀ ਲੱਗਦਾ ਜੀ, ਬਾਹਲਾ ਨਹੀਂ ਹੈਗਾ ਖਰਚਾ।
ਕਸਟਮ ਪੈ ਜਾਂਦੀ ਹੈ ਫਿਰ ਉਹਦੀ ਜੀ।
ਬਾਹਲਾ ਹੀ ਲੱਗਦਾ ਹੈਗਾ, ਠੀਕ ਹੈ।
ਹਾਂਜੀ।
ਤੇ ਦੂਜੇ ਪਾਰਸਲ ਹੈ ਜਿਹੜੇ
ਉਹ ਆਪਾਂ ਜੀ
ਜਿਵੇਂ ਖਾਣ ਪੀਣ ਖਾਣ ਪੀਣ ਦੀਆਂ ਚੀਜ਼ਾਂ 'ਚ ਕੀ ਕੀ ਚੀਜ਼ਾਂ ਸਕਦੇ
ਉਹ ਉਹ ਵਗ ਜਾਂਦੇ, ਉਹ ਖਾਣ ਪੀਣ 'ਚ ਸਾਰੀਆਂ ਬਸ ਜੀ ਲਿਕੁਇਡ ਨੂੰ ਛੱਡ ਕੇ ਵੀ ਮਾੜੀਆਂ ਮੋਟੀਆਂ ਲਿਕੁਇਡ ਹੁੰਦੀਆਂ ਜਿਹੜੀਆਂ ਆਪਾਂ ਨੂੰ ਵੀ ਪਤਾ ਲੀਕ ਹੋਣਗੀਆਂ ਜਾਂ ਕੋਈ ਨੁਕਸਾਨ ਹੁੰਦਾ ਜਿਹੜੀਆਂ ਚੀਜ਼ਾਂ ਦਾ, ਜਿਵੇਂ ਆਪਾਂ ਕਹਿੰਦੇ ਵੀ ਕੋਈ ਚੀਜ਼ ਫਾੜੇ, ਕੋਈ ਨਸ਼ੀਲੀ ਚੀਜ਼ ਹੋ ਗਈ, ਇਹ ਚੀਜ਼ਾਂ ਨਹੀਂ ਜਾਂਦੀਆਂ ਜੀ।
ਜਿਹੜੀਆਂ ਪੈਕਟਡ ਹੈਗੀਆਂ? ਹਾਂ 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 ਮਤਲਬ ਕਿ ਵੀ ਜਿਵੇਂ ਭੁਜੀਆ ਵਗੈਰਾ, ਬਿਸਕੁਟ ਵਗੈਰਾ ਆ ਗਏ ਜਾਂ ਕੋਈ ਕੈਂਡੀਆਂ ਕੁੰਡੀਆਂ ਖਾਣ ਵਾਲੀਆਂ ਆ ਗਈਆਂ, ਇਹ ਜਿਹੜੀਆਂ ਪੈਕਟਡ ਨੇ, ਕੰਪਨੀ ਵੱਲੋਂ ਰਜਿਸਟਰਡ ਨੇ, ਉਹ ਚੀਜ਼ਾਂ ਜਾਂਦੀਆਂ।
ਇਹ ਚੀਜ਼ਾਂ ਵਗ ਜਾਂਦੀਆਂ, ਹਾਂਜੀ, ਇਹ ਡਰਾਈ ਸਾਰੀ, ਹਾਂ ਇਹ ਵਗ ਜਾਂਦੀਆਂ ਜੀ। ਹਾਂ, ਇਹ ਚੀਜ਼ਾਂ ਵਗ, ਹਾਂਜੀ ਹਾਂਜੀ, ਇਹ ਚੀਜ਼ਾਂ ਵਗ।
ਠੀਕ ਹੈ ਬਾਈ। ਤੇ ਤੂੰ ਕਿੰਨੇ ਦਿਨਾਂ 'ਚ ਪਾਰਸਲ ਜਾਂਦਾ ਵੱਧ ਤੋਂ ਵੱਧ ਮਨਦੀਪ ਬਾਈ?
ਇਹ ਇੱਕ ਤਾਂ ਹੁੰਦਾ ਜੀ ਚਾਰ ਤੋਂ ਸੱਤ ਦੇ ਨਾਲ ਆ ਜੀ, ਅਤੇ ਇੱਕ ਹੁੰਦਾ ਪੰਦਰਾਂ ਤੋਂ ਵੀਹ ਦੇ ਨਾਲ ਆ ਜੀ।
ਹੂੰ ਹੂੰ
ਉਹਨਾਂ 'ਚ
ਚਾਰ ਤੋਂ ਸੱਤ ਵਾਲੇ ਨੂੰ ਕੀ ਬੋਲਦੇ ਆ, ਕਿਹੜਾ ਪਾਰਸਲ ਕਹਿੰਦੇ ਉਹਨੂੰ?
ਉਹ ਡੀ ਐਚ ਐਲ ਕਰਦੇ ਹੁੰਦੇ ਆਪਾਂ ਜੀ, D H L company through ਜਾਂਦਾ ਜੀ।
D H L.
ਟਰੈਕਿੰਗ I D ਦਿੰਦੇ ਆਪਾਂ ਅਗਲੇ ਨੂੰ ਅੱਧੇ ਪੌਣੇ ਘੰਟੇ 'ਚ ਨਾਲ ਦੀ ਨਾਲ।
ਠੀਕ ਠੀਕ, ਮਤਲਬ ਕਿ ਤੁਸੀਂ ਟਰੈਕਿੰਗ ਆਈਡੀ ਵੀ ਦਿੰਦੇ ਹੋ। ਲਓ ਵੀ ਮਿੱਤਰੋ, ਇੱਕ ਗੱਲ ਹੋਰ ਹੈ ਜਿਹੜੀ ਸਭ ਤੋਂ ਵਧੀਆ ਗੱਲ ਹੈ, ਇਹ ਕਹਿੰਦੇ ਵੀ ਅਸੀਂ ਟਰੈਕ ਵੀ ਬੰਦਾ ਘਰੇ ਬੈਠਾ ਦੇਖ ਸਕਦਾ ਵੀ ਸਾਡਾ ਪਾਰਸਲ ਕਿੱਥੇ ਹੈ, ਕਿੱਥੇ ਵਗ ਗਿਆ ਤੇ ਕਦੋਂ ਪਹੁੰਚੂਗਾ।
ਹਾਂ ਹਾਂ
ਉਹ ਵੀ ਟਰੈਕਿੰਗ ਆਈਡੀ ਵੀ ਦਿੰਦੇ ਆ। ਬਾਕੀ ਸਿਰੇ ਮੁੰਡੇ ਆਪਣੇ ਆਂਢ ਗੁਆਂਢ ਪਿੰਡਾਂ ਦੇ ਆ ਬਾਈ, ਤੇ ਜਿੰਨੇ ਵੀ ਭਰਾ ਆਪਣੇ ਪੇਜ ਨੂੰ ਵੇਖਦੇ ਆ ਜਾਂ ਆਪਣੇ ਚੈਨਲ ਨੂੰ ਵੇਖਦੇ ਆ, ਤੇ ਭਰਾਵਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਓ। ਮੈਂ ਬਾਈਆਂ ਦਾ ਨੰਬਰ ਵੀ ਮੈਂਸ਼ਨ ਕਰੂੰਗਾ ਤੇ ਕਾਰਡ ਵੀ ਮੈਂਸ਼ਨ ਕਰਦਾ। ਜੇ ਕਿਸੇ ਨੇ ਕੋਈ ਪੁੱਛਣਾ ਕਰਨਾ ਕੋਈ ਚੀਜ਼ ਬੱਸ ਦਾ, ਉਹ ਵੀ ਜ਼ਰੂਰ ਬੇਝਿਜਕ ਹੋ ਕੇ ਫੋਨ ਲਾ ਲਿਓ, ਠੀਕ ਹੈ ਨਾ?
ਠੀਕ।
ਤੇ ਜਿਹੜੇ ਬੰਦੇ ਮੈਨੂੰ ਪਿਆਰ ਕਰਦੇ ਆ, ਮੇਰੇ ਮਿੱਤਰ ਜਿਹੇ ਮੇਰਾ ਨਾਂ ਲੈ ਦਿਓ, ਮੇਰੇ ਤਾਂ ਖਾਸ ਮਿੱਤਰ ਨੇ, ਪਰ ਜੇ ਕੋਈ ਊਂ ਵੀ ਕੋਈ ਪੁੱਛਣਾ ਕਰਨਾ ਤਾਂ ਵੀ ਕੋਈ ਚੱਕਰ ਨਹੀਂ ਬਾਈ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਹੋਰ ਕੋਈ ਮਨਦੀਪ ਕੋਈ ਗੱਲਬਾਤ ਇਸ ਬਾਰੇ, ਕੋਈ ਚਾਨਣਾ ਪਾਉਣਾ ਹੋਵੇ ਕੋਰੀਅਰ ਬਾਰੇ, ਜਿਹੜੀਆਂ ਤੁਹਾਨੂੰ ਪ੍ਰੋਬਲਮ ਆਈਆਂ ਲੋਕਾਂ ਤੋਂ ਵੀ ਆਹ ਚੀਜ਼ਾਂ ਆ ਰਹੀਆਂ ਸਾਨੂੰ ਬਈ ਯਾਰ ਆਹ ਤੁਸੀਂ ਜ਼ਰੂਰ।
ਨਹੀਂ, ਫਿਲਹਾਲ ਠੀਕ ਹੈ ਸਾਰਾ ਕੁਛ।
ਫਿਲਹਾਲ ਠੀਕ ਹੈ, ਕੋਈ ਪ੍ਰੋਬਲਮ ਤਾਂ ਨਹੀਂ ਆਈ?
ਹਾਂਜੀ ਹਾਂਜੀ।
ਮਤਲਬ ਕਿ ਸਾਰੇ ਤਕਰੀਬਨ ਐਜੂਕੇਟਡ ਬੰਦੇ ਆ ਯਾਰ, ਪੜ੍ਹੇ ਲਿਖੇ ਆ ਤਕਰੀਬਨ।
ਹਾਂ, ਐਜੂਕੇਟਡ ਬੰਦੇ ਆ। ਆਪਾਂ ਨੂੰ ਪਹਿਲਾਂ ਅਗਲਾ ਪੁੱਛ ਲੈਂਦਾ ਜੀ ਸਮਾਨ ਵਗੈਰਾ ਲੈਣ ਤੋਂ ਕੀ ਕੁਛ ਲਈਏ ਕਰੀਏ, ਮਤਲਬ ਕਿਹੜੀ ਚੀਜ਼ ਜਾਂਦੀ ਹੈ, ਫਿਰ ਆਪਾਂ ਉਵੇਂ ਅਗਲੇ ਨੂੰ ਗਾਈਡ ਕਰ ਦਿੰਦੇ ਕਿ ਆਹ ਕੁਛ ਲੈ ਲਓ।
ਹੂੰ ਜੀ ਜੀ ਮਤਲਬ ਕਿ ਸੱਤਰ ਪਰਸੈਂਟ ਪਝੱਤਰ ਪਰਸੈਂਟ ਲੋਕਾਂ ਨੂੰ ਜਾਣਕਾਰੀ ਹੈਗੀ ਹੈ, ਪੱਚੀ ਕੁ ਪਰਸੈਂਟ ਰਹਿੰਦੀ ਤੁਸੀਂ ਦੇ ਦਿੰਦੇ ਹੋ।
ਹਾਂ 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 ਜੀ, ਹਾਂ ਕੁਛ ਆਪਾਂ ਦੇ ਦਿੰਦੇ ਹਾਂ ਜਾਣਕਾਰੀ ਅਗਲੇ ਨੂੰ, ਦੱਸ ਵਗੈਰਾ ਦਿੰਦੇ ਹਾਂ ਕਿ ਆਹ ਚੀਜ਼ ਨਹੀਂ ਜਾਂਦੀ ਜਾਂ ਆਹ ਚੀਜ਼ ਜਾਊਗੀ।
ਠੀਕ ਹੈ ਬਾਈ, ਠੀਕ ਤੇ ਲੈ ਬਾਈ ਕਮੈਂਟ ਕਰਕੇ ਵੀ ਦੱਸਿਓ ਜਰੂਰ ਇਸ ਵੀਡੀਓ ਤੇ, ਤੇ ਭਰਾਵਾਂ ਦਾ ਸਾਥ ਦਿਓ ਬਾਈ। ਤੇ ਇਹ ਹੈਗਾ ਬਾਈਆਂ ਦਾ ਐਡਰੈਸ ਹੈ ਇੱਥੇ ਬਾਈ, ਮੋੜ ਮੰਡੀ ਨੇੜੇ ਗਰਲ ਸਕੂਲ, ਸਾਹਮਣੇ ਸਬਜ਼ੀ ਮੰਡੀ ਦੇ ਜਮਾ ਕਾਰਨਰ ਤੇ ਦੁਕਾਨ ਹੈ, ਬਾਈਆਂ ਦਾ ਆਫਿਸ ਹੈ। ਇੱਥੇ ਆ ਕੇ ਮਿਲ ਲਿਓ ਬਾਈ, ਹਨਾ। ਪੰਜਾਬੀ 'ਚ ਆਪਾਂ ਦੁਕਾਨ ਕਹਿ ਦਿੰਦੇ ਹਾਂ, ਇੰਗਲਿਸ਼ 'ਚ ਆਫਿਸ ਕਹਿ ਦਿੰਦੇ ਹਾਂ।
ਹਾਂਜੀ।
ਤੇ ਇੱਥੇ ਆ ਕੇ ਆ ਜਾਓ ਤੁਸੀਂ, ਮਿਲ ਵੀ ਸਕਦੇ ਹੋ ਬਾਈ। ਤੇ ਬਾਕੀ ਸਿਰੇ ਜੇ ਕੋਈ ਗੱਲਬਾਤ ਪੁੱਛਣੀ ਹੈ ਮੈਂ ਨੰਬਰ ਮੈਂਸ਼ਨ ਕਰੂੰਗਾ, ਤੇ ਦਿਓ ਸਾਥ ਭਰਾਵਾਂ ਦਾ, ਹਨਾ। ਸਾਰਿਆਂ ਦਾ ਧੰਨਵਾਦ ਬਾਈ ਜੀ ਵੀਡੀਓ ਦੇਖਣ ਦਾ।